ਭਰਾਓ, ਆ ਮੈਨੂੰ ਤਾਂ ਬਹੁਤ ਵਧੀਆ ਲੱਗਿਆ। ਵੇਖੋ ਜਿਹੜਾ ਇਹ ਕੱਲੀ ਕੱਲੀ ਮੁਰਗੀ ਦਾ ਘਰ ਬਣਾਇਆ, ਤੁਸੀਂ ਦੇਖ ਸਕਦੇ ਆ ਜੀ ਕਿੱਡਾ ਸੋਹਣੇ ਤਰੀਕੇ ਦੇ ਨਾਲ ਇਹ ਜਿਹੜੇ ਇਹ ਤਿਆਰ ਕੀਤੇ ਗਏ ਆ ਜੀ। ਨਾਲੇ ਬਾਈ ਜੀ ਆਂਡੇ ਚੁੱਕਣੇ ਸੌਖੇ ਤੇ ਨਾਲੇ ਜਿਹੜੀ ਇਹਨਾਂ ਨੂੰ ਖੁਰਾਕ ਪਾਉਣੀ ਉਹ ਵੀ ਸੌਖੀ ਬਈ, ਬਾਹਰ ਅੰਦਰ ਹਿਸਾਬ ਕਿਤਾਬ ਨਾਲ, ਨਾਲੇ ਵਾਤਾਵਰਨ ਦੇ ਵਿੱਚ ਖੁੱਲ੍ਹੇ ਦੇ ਰੱਖੇ ਹੋਏ ਆ ਜੀ ਕੁੱਕੜ। ਤੇ ਤੁਹਾਨੂੰ ਬਾਈ ਜੀ ਕਿਸ ਤਰ੍ਹਾਂ ਦਾ ਲੱਗਾ ਵੀਡੀਓ, ਸ਼ੇਅਰ ਕਰਕੇ ਤੇ ਕਮੈਂਟ ਜ਼ਰੂਰ ਕਰਿਆ ਜੇ, ਕਿਉਂਕਿ ਹਰ ਇੱਕ ਇਨਸਾਨ ਨੂੰ ਆਪੋ ਆਪਣੇ ਘਰ ਪਿਆਰੇ ਹੁੰਦੇ ਤੇ ਬੜੇ ਪੂਰਾ ਜ਼ੋਰ ਲਾ ਦਿੰਦਾ ਹੈ ਜੀ ਘਰ ਬਣਾਉਣ ਲੱਗਾ, ਭਾਵੇਂ ਕੋਈ ਵੀ ਵੀਰ, ਭਾਵੇਂ ਮੈਂ ਘਰ ਆਪਣਾ ਘਰ ਤਿਆਰ ਕਰਦਾ ਚਾਹੇ ਕੋਈ ਹੋਰ, ਹੈ ਨਾ। ਤੇ ਇਹ ਜਿਹੜੀਆਂ ਮੁਰਗੀਆਂ ਦੇ ਵੇਖੋ ਜਿਹੜੇ ਬਣਾਏ ਗਏ ਆ ਜੀ ਘਰ, ਸਿਫਤ ਕਰਨੀ ਬਣਦੀ ਹੈ ਜੀ, ਕਿਉਂਕਿ ਚੰਗੇ ਕੰਮ ਦੀ ਸ਼ਲਾਘਾ ਕਰਨੀ ਚਾਹੀਦੀ ਹੈ ਹਮੇਸ਼ਾ ਹੀ ਜੋ ਵੀ। ਬਾਕੀ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ ਜ਼ਰੂਰ ਕਮੈਂਟਾਂ 'ਚ ਜਵਾਬ ਦਿਆ ਜੇ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਜੇ ਵੀ ਬਾਈ ਜੀ ਹੋਰ ਕਿਸੇ ਭਰਾਵਾਂ ਤੱਕ ਵੀ ਪਹੁੰਚ ਸਕੇ, ਜਿਵੇਂ ਕਿ ਸਾਨੂੰ ਇਹ ਦਿਲ ਨੂੰ ਦੇਖ ਕੇ ਅਲੱਗ ਹੀ ਮਹਿਸੂਸ ਹੋਇਆ ਜੀ ਵੀ ਕਿੱਡੇ ਸੋਹਣੇ ਲੱਗ ਰਹੇ ਹੈ ਨਾ ਜੀ, ਕਿਵੇਂ ਜਿਹੜਾ ਇਹਨਾਂ ਦੇ ਜੁਗਾੜ ਲਾ ਕੇ ਵੇਖੋ ਜੀ ਥੱਲੇ ਤੇ ਉੱਤੇ ਪਰਾਲੀ ਪਰੂਲੀ ਪਾ ਕੇ ਪੂਰਾ ਸੋਹਣਾ ਸਿਰਾ ਕੰਮ ਕੀਤਾ ਜੀ। ਜਿਹੜਾ ਮੁਰਗੀਆਂ ਦਾ ਘਰ ਆ ਨਾ, ਘਰ ਤਿਆਰ ਕੀਤੇ ਗਏ ਜੀ, ਤੇ ਮੁਰਗੀਆਂ ਨੂੰ ਵੱਧ ਤੋਂ ਵੱਧ ਗਰਮੈਸ਼।